ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar Boutique Vlogs ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਔਰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਐਂਡ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਨਹੀਂ ਕੀਤਾ, ਪਲੀਜ਼ ਉਹ ਜਲਦੀ ਜਾ ਕੇ nadar_boutique ਵਾਲੇ ਪੇਜ ਨੂੰ ਵੀ, ਔਰ ਇੱਕ ਆਪਾਂ ਨਵਾਂ ਪੇਜ ਬਣਾਇਆ ਚਹਿਲ ਕ੍ਰੀਏਸ਼ਨਸ ਦੇ ਨਾਮ ਤੇ, ਉੱਥੇ ਵੀ ਆਪਾਂ ਆਰਡਰਸ ਨੇ ਜਿਹੜੇ ਰਿਸੀਵ ਕਰਿਆ ਕਰਾਂਗੇ, ਠੀਕ ਹੈ। ਸੋ ਸਾਰੇ ਜਣਿਆਂ ਨੇ ਪਲੀਜ਼ ਦੋਨਾਂ ਪੇਜਸ ਨੂੰ ਜਾ ਕੇ ਫੋਲੋ ਕਰ ਲੈਣਾ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਕਮੈਂਟਸ ਕਰਨਾ, ਵੀਡੀਓਜ਼ ਨੂੰ ਲਾਈਕ ਵਗੈਰਾ ਕਰਨਾ, ਠੀਕ ਹੈ। ਸੋ ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਜੀ, ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ। ਤੁਸੀਂ ਕੋਈ ਵੀ ਪ੍ਰਕਾਰ ਦਾ ਸੂਟ, ਕੋਈ ਵੀ ਪ੍ਰਕਾਰ ਦੀ ਡਰੈਸ ਜਿਹੜੀ ਵੀ ਹੁੰਦੀ ਹੈ ਡਰੈਸ, ਆਪਣੇ ਤੋਂ ਰੈਡੀ ਕਰਵਾ ਸਕਦੇ ਹੋ, ਸਟਿਚ ਕਰਵਾ ਸਕਦੇ ਹੋ। ਆਪਣੇ ਕੋਲ ਹੈਂਡ ਵਰਕ, ਮਸ਼ੀਨ, ਆਰੀ, ਬਲੌਕ ਪੇਂਟ, ਨੀਡਲ ਥ੍ਰੈਡ, ਠੀਕ ਹੈ ਜੀ, ਆਰੀ, ਸਾਰੇ ਵਰਕ ਨੇ ਜਿਹੜੇ ਅਵੇਲੇਬਲ ਨੇਗੇ। ਸੋ ਤੁਸੀਂ ਕਿਸੇ ਵੀ ਵਰਕ ਦੇ ਵਿੱਚ ਕੋਈ ਵੀ ਸੂਟ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਤੁਸੀਂ ਕਿਸੇ ਵੀ ਹੋਰ ਬੁਟੀਕ ਵਾਲੇ ਦਾ ਡਿਜ਼ਾਈਨ ਲਿਆ ਕੇ ਜਿਹੜਾ ਆਪਣੇ ਤੋਂ ਵਰਕ ਰੈਡੀ ਕਰਵਾ ਸਕਦੇ ਹੋ। ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ। ਕਲਰ ਜਿਹੜੀ ਪਸੰਦ ਆ ਤੁਹਾਡੀ ਆਪਣੀ ਹੋਊਗੀ, ਫੈਬਰਿਕ ਤੁਸੀਂ ਕਿਹੜਾ ਲਗਵਾਉਣਾ ਚਾਹੁੰਦੇ ਹੋ ਉਹ ਵੀ ਤੁਹਾਡੀ ਆਪਣੀ ਪਸੰਦ ਹੋਊਗੀ। ਕਈ ਵਾਰ ਜਿਹੜੇ ਸਾਡੇ ਸੂਟ ਨੇ ਆਪਣੇ ਰੈਡੀ ਕਰਵਾਏ ਹੁੰਦੇ ਨੇ ਤੁਹਾਨੂੰ ਡਿਜ਼ਾਈਨ ਸ਼ੋਅ ਕਰਨ ਦੇ ਲਈ, ਜੇਕਰ ਤੁਸੀਂ ਉਹਨਾਂ ਦਾ ਸੇਮ ਫੈਬਰਿਕ, ਸੇਮ ਡਿਜ਼ਾਈਨ ਉਹਨਾਂ ਦਾ ਕਰਵਾਉਣਾ ਚਾਹੁੰਦੇ, ਤੁਸੀਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਸੋ ਸੋਹਣੀਆਂ ਸੋਹਣੀਆਂ ਵੀਡੀਓਜ਼ ਦੇਖਣ ਲਈ ਤੁਸੀਂ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰ ਲਓ ਦੋਵਾਂ ਨੂੰ, ਔਰ ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਓ। ਪਲੀਜ਼ ਸਾਰਿਆਂ ਨੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਔਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਅੱਜ ਦੀ ਵੀਡੀਓ ਜਿਹੜੀਆਂ ਭੈਣਾਂ ਇਹ ਬੂਲੀਅਨ ਫਲਾਰ ਜਾਣੀ ਕਿ ਨੀਡਲ ਵਰਕ ਵਾਲਾ ਜਿਹੜਾ ਕੰਮ ਸਿੱਖਣਾ ਚਾਹੁੰਦੀਆਂ ਨੇ, ਉਹਨਾਂ ਲਈ ਬਹੁਤ ਲਾਹੇਮੰਦ ਜਿਹੜੀ ਵੀਡੀਓ ਹੈਗੀ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਵਿਸਥਾਰ ਨਾਲ ਦੱਸੂੰਗੀ ਕਿ ਤੁਸੀਂ ਨੀਡਲ ਥ੍ਰੈਡ ਵਰਕ ਯਾਨੀ ਕਿ ਜਿਹੜਾ ਬੂਲੀਅਨ ਫਲਾਰ ਆਪਾਂ ਬਣਾਉਣੇ ਆ ਜਾਂ ਨਾਟ ਫਲਾਰ ਆਪਾਂ ਬਣਾਉਣੇ ਆ, ਠੀਕ ਹੈ, ਜਾਂ ਚੇਨ ਸਟਿਚ ਕਰਦੇ ਆ ਜਾਂ ਇੱਕ ਕ੍ਰਾਸ ਸਟਿਚ ਦੀ ਕੋਈ ਵੀ ਆਪਾਂ ਚੇਨ ਰੈਡੀ ਕਰਦੇ ਆ ਬੇਲਾਂ ਬਣਾਉਣ ਦੇ ਲਈ ਤੇ ਬੂਲੀਅਨ ਫਲਾਰ ਨੂੰ ਡਿਜ਼ਾਈਨ ਕਰਨ ਦੇ ਲਈ, ਉਹ ਤੁਸੀਂ ਕਿੱਦਾਂ ਕਿੱਦਾਂ ਕਰ ਸਕਦੇ ਹੋ, ਉਹਦੇ ਵਾਸਤੇ ਤੁਹਾਨੂੰ ਕੀ ਕੀ ਚੀਜ਼ਾਂ ਚਾਹੀਦੀਆਂ ਨੇ। ਸੋ ਸਾਰਾ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਵਿਸਥਾਰ ਨਾਲ ਦੱਸੂੰਗੀ ਤਾਂ ਜੋ ਤੁਸੀਂ ਆਸਾਨੀ ਦੇ ਨਾਲ ਆਪਣੀ ਚੀਜ਼ਾਂ ਨੇ ਜਿਹੜੀਆਂ ਕੈਰੀ ਕਰ ਸਕੋ, ਠੀਕ ਹੈ। ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬੂਲੀਅਨ ਫਲਾਰ ਜਿਹੜਾ ਉਹ ਬਣਾਉਣਾ ਸਿਖਾਵਾਂਗੇ ਕਿ ਤੁਸੀਂ ਬੂਲੀਅਨ ਫਲਾਰ ਜਿਹੜਾ ਕਿੱਦਾਂ ਡਿਜ਼ਾਈਨ ਕਰ ਸਕਦੇ ਹੋ, ਠੀਕ ਹੈ, ਕੀ ਕੀ ਸਟੈਪ ਹੁੰਦੇ ਨੇ, ਕਿਹਦੇ ਨਾਲ ਤੁਸੀਂ ਸੌਖੇ ਤਰੀਕੇ ਦੇ ਨਾਲ ਜਿਹੜਾ ਡਿਜ਼ਾਈਨ ਕਰ ਸਕਦੇ ਹੋ। ਚਲੋ ਜੀ, ਤੁਹਾਡਾ ਟਾਈਮ ਜ਼ਿਆਦਾ ਵੇਸਟ ਨਾ ਕਰਦੇ ਹੋਏ ਆਪਾਂ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ। ਰਿਕੁਐਸਟ ਹੈ ਜੀ, ਇੱਕ ਵਾਰ ਫਿਰ ਤੋਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਨਾ ਕਰਿਓ, ਕਿਉਂਕਿ ਜਿਹੜੀਆਂ ਭੈਣਾਂ ਇਹ ਘਰ ਖੁਦ ਘਰੇ ਬਹਿ ਕੇ ਆਪਣਾ ਇਹ ਕੰਮ ਚਲਾਉਣਾ ਚਾਹੁੰਦੀਆਂ ਨੇ, ਉਹ ਆਸਾਨੀ ਨਾਲ ਇਹ ਵਰਕ ਕਰ ਸਕਦੀਆਂ ਨੇ ਤੇ ਆਪਣੇ ਤੋਂ ਇਹ ਕੰਮ ਸਿੱਖ ਸਕਦੀਆਂ ਨੇ ਔਰ ਸਮਾਨ ਆਪਣਾ ਜਿਹੜਾ ਕਲੈਕਟ ਕਰ ਸਕਦੀਆਂ ਨੇ।
ਚਲੋ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਸਭ ਤੋਂ ਪਹਿਲਾਂ ਤਾਂ ਜਿਹੜੀ ਜ਼ਰੂਰੀ ਚੀਜ਼ ਹੈਗੀ ਆ, ਉਹ ਹੈਗਾ ਆਪਣਾ ਫਰੇਮ। ਇਹ ਛੋਟਾ ਵਾਲਾ ਫਰੇਮ ਹੈ ਕਿਉਂਕਿ ਵੱਡਾ ਫਰੇਮ ਮੇਰਾ ਅੱਡੇ ਤੇ ਲੱਗਿਆ ਪਿਆ, ਮਤਲਬ ਕਿ ਸੂਟ ਦੇ ਉੱਪਰ ਲੱਗਿਆ ਪਿਆ, ਸੋ ਮੈਂ ਤੁਹਾਨੂੰ ਨਹੀਂ ਦਿਖਾ ਪਾਈ ਉਹ, ਕਿਉਂਕਿ ਮੇਰਾ ਉਹਦੇ ਵਿੱਚ ਫਲਾਰ ਨੇ ਜਿਹੜੇ ਉਹ ਚੱਲ ਰਹੇ ਨੇ। ਸੋ ਨੈਕਸਟ ਟਾਈਮ ਆਪਾਂ ਤੁਹਾਨੂੰ ਦਿਖਾਵਾਂਗੇ। ਉਹ ਥੋੜਾ ਬੜਾ ਹੈਗਾ ਇਸ ਦੇ ਸਾਈਜ਼ 'ਚੋਂ, ਇਹ ਛੋਟਾ ਵਾਲਾ ਹੈਗਾ। ਇਹਦੇ ਨਾਲ ਤੁਸੀਂ ਜੇਕਰ ਕਿਸੇ ਦੀ ਸਟਿਚ ਚੀਜ਼ ਤੇ ਫਲਾਰ ਵਗੈਰਾ ਪਾਉਣੇ ਨੇ, ਜਿੱਦਾਂ ਮੈਨ ਨੇ ਜਿਹੜੇ ਟੀ-ਸ਼ਰਟਸ ਰੈਡੀ ਕਰਵਾਉਂਦੇ ਨੇ ਬਹੁਤ ਜ਼ਿਆਦਾ, ਉਹਨਾਂ ਦੀ ਟੀ-ਸ਼ਰਟਸ ਤੇ ਤੁਸੀਂ ਫਲਾਰ ਬਣਾ ਸਕਦੇ ਹੋ ਇਸ ਦੇ ਨਾਲ, ਕਿਉਂਕਿ ਛੋਟਾ ਹੈਗਾ, ਠੀਕ ਬਹਿ ਜਾਂਦਾ, ਯਾਨੀ ਕਿ ਠੀਕ ਰਹਿੰਦਾ ਜ਼ਿਆਦਾ ਉਸ ਤੇ ਬੜੇ ਦੀ ਅਟੈਚਮੈਂਟ ਜਿਹੜੀ ਹੁੰਦੀ ਨਹੀਂ, ਸਹੀ ਨਹੀਂ ਲੱਗਦਾ ਉਹ। ਸੋ ਪਹਿਲੀ ਗੱਲ ਤੇ ਤੁਹਾਨੂੰ ਇਹ ਫਰੇਮ ਚਾਹੀਦਾ। ਫਰੇਮ ਲਾਉਣ ਦਾ ਤਰੀਕਾ ਮੈਂ ਤੁਹਾਨੂੰ ਬਹੁਤ ਹੀ ਆਸਾਨੀ ਤਰੀਕੇ ਦੇ ਨਾਲ ਦੱਸੂੰਗੀ। ਤੁਸੀਂ ਕੀ ਕਰਨਾ ਹੈ, ਜਦੋਂ ਵੀ ਕੋਈ ਵੀ ਫੈਬਰਿਕ ਤੁਸੀਂ ਲੈਣਾ ਗਾ, ਠੀਕ ਹੈ, ਉਹਦੇ ਉੱਪਰ ਕੱਪੜੇ ਨੂੰ ਤੁਸੀਂ ਚੰਗੀ ਤਰ੍ਹਾਂ ਵਿਛਾ ਲੈਣਾ ਜਿਹੜਾ ਸਾਫ਼ ਹੁੰਦਾ, ਜਿਸ ਦੇ ਉੱਪਰ ਕੋਈ ਵੀ ਜਿਹੜਾ ਨਟ ਵਗੈਰਾ ਨਹੀਂ ਹੁੰਦਾ। ਇਹ ਵਾਲੇ ਫਰੇਮ ਨੂੰ ਤੁਸੀਂ ਕੱਪੜੇ ਦੇ ਉੱਪਰ ਰੱਖ ਕੇ ਤਾਂ ਚੰਗੀ ਤਰ੍ਹਾਂ ਕੱਪੜੇ ਨੂੰ ਉੱਪਰ ਵਿਛਾ ਲੈਣਾ। ਉਸ ਤੋਂ ਬਾਅਦ ਜਦੋਂ ਇੰਨੀ ਇੰਨੀ ਚੀਜ਼ ਤੇ ਕੋਈ ਵੀ ਬਲ ਨਹੀਂ ਹੋਊਗਾ ਕੱਪੜੇ ਦੇ, ਉਸ ਤੋਂ ਬਾਅਦ ਤੁਸੀਂ ਫਰੇਮ ਨੂੰ ਰੱਖ ਕੇ ਉਸ ਦੇ ਵਿੱਚ ਜੜਨਾ, ਠੀਕ ਹੈ, ਐਦਾਂ, ਠੀਕ ਹੈ ਜੀ, ਇਸ ਐਦਾਂ, ਠੀਕ ਹੈ। ਇੱਕ ਨਾ ਇਸ ਤੇ ਤੁਸੀਂ ਇੱਕ ਆਪਣੀ ਵਾਟਰ ਟੇਪ ਹੁੰਦੀ ਹੈ, ਪੇਪਰ ਟੇਪ ਵੀ ਬੋਲ ਦਿੰਦੇ ਨੇ ਉਹਨੂੰ, ਉਹ ਤੁਸੀਂ ਲਗਾ ਲੈਣੀ ਹੈ ਇਸ ਤੇ, ਇਹ ਫਰੇਮ ਦੇ ਉੱਪਰ ਲਗਾ ਲੈਣੀ ਹੈ, ਤਾਂ ਜੋ ਤੁਹਾਡਾ ਫਰੇਮ ਹੈ ਜਿਹੜਾ ਉਹ ਕੱਪੜੇ ਨੂੰ ਫਾੜੇ ਨਾ, ਕਿਉਂਕਿ ਇਹ ਲੱਕੜੀ ਦਾ ਹੁੰਦਾ ਤੇ ਜਿਹੜਾ ਇਲਾਸਟਿਕ ਵਾਲਾ ਹੁੰਦਾ ਉਹਦੀ ਸਫਾਈ ਨਹੀਂ ਆਉਂਦੀ ਬਿਲਕੁਲ ਵੀ। ਸੋ ਤੁਸੀਂ ਇਹਦੇ ਨਾਲ ਜਿਹੜਾ ਹੀ ਫਰੇਮ ਲੈਣਾ, ਜੇ ਤੁਸੀਂ ਬਾਈ ਕਰਨਾ ਤਾਂ ਲੱਕੜ ਦਾ ਹੀ ਫਰੇਮ ਲੈਣਾ ਗਾ, ਹੋਰ ਕੋਈ ਫਰੇਮ ਬਾਈ ਨਹੀਂ ਕਰਨਾ। ਜੇਕਰ ਫਿਰ ਵੀ ਤੁਹਾਡਾ ਕੱਪੜਾ ਜੜਨ ਦੇ ਬਾਵਜੂਦ ਵੀ ਢਿੱਲਾ ਰਹਿ ਜਾਂਦਾ, ਤੁਸੀਂ ਇਹ ਵਾਲੇ ਨਟ ਤੋਂ ਉਹਨੂੰ ਕੱਸ ਲੈਣਾ ਜਾਂ ਢਿੱਲਾ ਕਰ ਲੈਣਾ, ਠੀਕ ਹੈ। ਬਟ ਇੱਥੋਂ ਜੇਕਰ ਤੁਸੀਂ ਕੱਪੜਾ ਲਗਾਉਣ ਤੋਂ ਬਾਅਦ ਆਲੇ ਦੁਆਲੇ ਹਲਕਾ ਹਲਕਾ ਖਿੱਚਦੇ ਹੋ ਨਾ ਇੱਧਰੋਂ, ਤਾਂ ਹਲਕਾ ਹਲਕਾ ਹੀ ਖਿੱਚਣਾ, ਜ਼ਿਆਦਾ ਖਿੱਚਣਾ ਨਹੀਂ, ਕਿਉਂਕਿ ਇੱਕ ਤਾਂ ਤੁਹਾਡਾ ਫਰੇਮ ਲੱਕੜ ਦਾ ਤੇ ਤੁਹਾਡਾ ਕੱਪੜਾ ਜਿਹੜਾ ਛਿੰਡ ਸਕਦਾ, ਚਾਹੇ ਉਹ ਕਾਟਨ ਦਾ ਚਾਹੇ ਕੋਈ ਸਿੰਥੈਟਿਕ ਵੀਅਰ ਹੈ, ਠੀਕ ਹੈ ਜੀ। ਚਲੋ ਜੀ, ਇਹ ਸੀ ਜੀ ਆਪਣੀ ਫਰੇਮ ਬਾਰੇ ਜਾਣਕਾਰੀ। ਫਰੇਮ ਨੂੰ ਤੁਸੀਂ ਪੇਪਰ ਟੇਪ, ਵਾਟਰ ਟੇਪ ਜੋ ਵੀ ਤੁਹਾਡੇ ਕੋਲ ਅਵੇਲੇਬਲ ਹੈਗੀ ਹੈ, ਤੁਸੀਂ ਲਗਾ ਕੇ ਰੱਖਣੀ ਹੈ ਤੇ ਜਿਹੜਾ ਫਰੇਮ ਆ ਉਹ ਹਮੇਸ਼ਾ ਲੱਕੜ ਦਾ ਹੀ ਲੈਣਾ ਹੈਗਾ, ਠੀਕ ਹੈ। ਤੇ ਫਰੇਮ ਕਿੱਦਾਂ ਲਗਾਉਣਾ ਮੈਂ ਤੁਹਾਨੂੰ ਉਹ ਵੀ ਦੱਸਤਾ। ਤੇ ਡਰਾਅ ਕਰਨ ਦੇ ਲਈ ਤੁਸੀਂ ਕੋਈ ਵੀ ਸੂਟ ਦਾ ਮੇਜ਼ਰਮੈਂਟ ਲੈਣ ਤੋਂ ਬਾਅਦ ਡਰਾਅ ਕਰਦੇ ਹੋ, ਤੁਸੀਂ ਇਸ ਚੌਕ ਦੇ ਨਾਲ ਵੀ ਕਰ ਸਕਦੇ ਹੋ, ਠੀਕ ਹੈ। ਇੱਕ ਮੈਜਿਕ ਪੈਨ ਵੀ ਆਉਂਦਾ ਹੈ, ਉਹ ਫਿਲਹਾਲ ਮੇਰੇ ਕੋਲ ਖਤਮ, ਤੁਹਾਨੂੰ ਦਿਖਾ ਨਹੀਂ ਪਾਈ, ਮੈਂ ਨੈਕਸਟ ਵੀਡੀਓ ਵਿੱਚ ਦਿਖਾ ਦੂੰਗੀ। ਸੋ ਤੁਸੀਂ ਉਹਦੇ ਨਾਲ ਇਹਨੂੰ ਡਰਾਅ ਕਰ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਇਹ ਆਸਾਨੀ ਦੇ ਨਾਲ ਉਤਰ ਵੀ ਜਾਂਦੇ ਨੇਗੇ ਔਰ ਇਹਨਾਂ ਨਾਲ ਜਿਹੜਾ ਸੂਟ ਹੈ ਉਹ ਖਰਾਬ ਵੀ ਨਹੀਂ ਹੁੰਦਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਚਾਹੀਦੀ ਹੈ ਨੀਡਲ, ਯਾਨੀ ਕਿ ਸੂਈ।
ਮੈਂ ਇਹ ਵਾਲੀ ਸੂਈ ਹੈ ਜਿਹੜੀ ਬਿਲਕੁਲ ਮੀਡੀਅਮ ਜਿਹੇ ਸਾਈਜ਼ ਦੀ ਹੈ ਤੇ ਪਤਲੀ ਬਹੁਤ ਜ਼ਿਆਦਾ ਆ, ਮੈਂ ਇਸ ਨੂੰ ਯੂਜ਼ ਕਰਦੀ ਹਾਂ। ਇਸ ਨੂੰ ਯੂਜ਼ ਕਰਨ ਦਾ ਮੇਰਾ ਰੀਜ਼ਨ ਇਹ ਹੈ ਕਿ ਜਿਹੜਾ ਬੂਲੀਅਨ ਫਲਾਰ ਆਪਾਂ ਬਣਾਉਣੇ ਆ, ਠੀਕ ਹੈ ਜੀ, ਉਸ ਤੇ ਰੋਲ ਕਰਦੇ ਆ ਆਪਾਂ ਸੂਈ ਦੇ ਨਾਲ, ਉਹ ਜਿਹੜੇ ਨੇ ਬਹੁਤ ਪਤਲੇ ਪਤਲੇ ਬਣਦੇ ਆ ਤੇ ਬਹੁਤ ਸਫਾਈ ਦੇ ਨਾਲ ਫਲਾਰ ਬਣਦਾ। ਜਿੱਦਾਂ ਤੁਸੀਂ ਇਹ ਵਾਲੇ ਸੂਟ ਤੇ ਜਿਹੜਾ ਫਲਾਰ ਬਣਿਆ ਦੇਖ ਸਕਦੇ ਹੋ, ਜਿਹੜੀ ਆਪਣੀ ਇਹ ਵਾਲੀ ਚੀਜ਼ ਹੈ ਬਹੁਤ ਸਫਾਈ ਦੇ ਨਾਲ ਬਣਦੀ ਹੈ। ਜੇਕਰ ਆਪਾਂ ਮੋਟੀ ਸੂਈ ਲਵਾਂਗੇ ਤਾਂ ਜਦੋਂ ਆਪਾਂ ਰੋਲ ਕਰਾਂਗੇ, ਉਹ ਮੋਟੀ ਸੂਈ ਜਿੰਨੀ ਮੋਟੀ ਹੋਊਗੀ ਉਸ ਮੋਟੀ ਦੇ ਹਿਸਾਬ ਨਾਲ ਉਹ 'ਤੇ ਰੋਲ ਹੋਊਗਾ, ਤੇ ਜਦੋਂ ਤੁਸੀਂ ਉਸਨੂੰ ਬੁਲੀਅਨ ਦੇ ਫਲਾਵਰ ਦੇ ਆਲੇ ਦੁਆਲੇ ਕਰੋਗੇ ਨਾ, ਤਾਂ ਉਹ ਜਿਹੜੀ ਹੈ ਮੋਟੇ ਜਿਹੇ ਸਾਈਜ਼ ਦਾ ਬਣੂਗਾ। ਤੇ ਇਹ ਜਿਹੜੀ ਸੂਈ ਹੈ ਇਹ ਕਾਟਨ ਦੇ ਸੂਟਾਂ ਵਾਸਤੇ ਜਾਂ ਕੋਈ ਤੁਸੀਂ ਪਿਓਰ ਦਾ ਜਿੱਦਾਂ ਕਰੇਪ ਦਾ ਸੂਟ ਲਾ ਲਓ, ਔਰਗੈਂਜ਼ਾ ਦਾ ਸੂਟ ਲਾ ਲਓ, ਇਦਾਂ ਦੇ ਸੂਟਾਂ ਵਾਸਤੇ ਪਰਫੈਕਟ ਸਾਈਜ਼ ਹੈ ਇਹ ਸੂਈ ਦਾ। ਸੋ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਪਤਲੀ ਸੂਈ ਹੈ ਜਿਹੜੀ ਮੈਂ ਯੂਜ਼ ਕਰਦੀ ਹਾਂ, ਠੀਕ ਹੈ ਜੀ। ਤੇ ਇਹ ਹੋ ਗਈ ਆਪਣੀ ਸੂਈ। ਉਸ ਤੋਂ ਬਾਅਦ ਜਿਵੇਂ ਕਿ ਹੁਣ ਮੈਂ ਇਹ ਡੱਬੇ ਦੇ ਵਿੱਚ ਨਾ ਇਦਾਂ ਕਲਰ ਪਾ ਕੇ ਰੱਖਦੀ ਹਾਂ ਆਪਣੇ। ਇਹ ਮੇਰੀ ਹੋ ਗਈ ਐਨਕ, ਠੀਕ ਹੈ। ਇਹ ਕੋਈ ਨਿਗਾਹ ਵਾਲੀ ਨਹੀਂ ਹੈ, ਜਸਟ ਮੈਂ ਇਦਾਂ ਹੀ ਲਗਾਉਂਦੀ ਹਾਂ ਤਾਂ ਜੋ ਮੇਰੀ ਆਈਸ ਤੇ ਇਫੈਕਟ ਨਾ ਪਵੇ, ਕਿਉਂਕਿ ਰਾਤ ਨੂੰ ਲੇਟ ਨਾਈਟ ਬਹਿ ਕੇ ਕੰਮ ਕਰਨਾ ਪੈਂਦਾ ਹੈ, ਠੀਕ ਹੈ ਜੀ। ਔਰ ਇੱਕ ਤੁਹਾਨੂੰ ਚਾਹੀਦੀ ਹੈ ਸੀਜ਼ਰ, ਠੀਕ ਹੈ। ਤੁਸੀਂ ਕੋਈ ਵੀ ਛੋਟੀ ਸੀਜ਼ਰ ਲੈ ਲਓ, ਜੇ ਤੁਹਾਨੂੰ ਕਟਰ ਅਵੇਲੇਬਲ ਹੈਗਾ ਤੁਹਾਡੇ ਕੋਲ ਤਾਂ ਤੁਸੀਂ ਕਟਰ ਵੀ ਲੈ ਸਕਦੇ ਹੋ। ਜਿਹੜਾ ਫਾਲਤੂ ਧਾਗਾ ਜਾਂ ਤੁਸੀਂ ਐਂਕਰ ਦੇ ਵਿੱਚੋਂ ਧਾਗਾ ਕੱਟ ਰਹੇ ਹੋ, ਜਿੰਨੀ ਕਿ ਤੁਹਾਨੂੰ ਜ਼ਰੂਰਤ ਹੈ, ਤਾਂ ਤੁਸੀਂ ਉਸ ਦੇ ਅਨੁਸਾਰ ਉਹ ਧਾਗੇ ਨੂੰ ਕੱਟ ਸਕਦੇ ਹੋ, ਠੀਕ ਹੈ। ਦੰਦਾਂ ਨਾਲ ਕੱਟਣ ਦੇ ਬਜਾਏ, ਕਿਉਂਕਿ ਦੰਦਾਂ ਨਾਲ ਕਈ ਵਾਰੀ ਧਾਗਾ ਵਗੈਰਾ ਖਿੱਚਿਆ ਜਾਂਦਾ ਤੇ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ। ਜੇਕਰ ਤੁਸੀਂ ਮੇਰੀਆਂ ਭੈਣਾਂ ਡਰਾਇੰਗ ਕਰਨ ਦੇ ਵਿੱਚ ਐਕਸਪਰਟ ਨੇ, ਮਤਲਬ ਕਿ ਤੁਸੀਂ ਵਧੀਆ ਡਰਾਇੰਗ ਵਗੈਰਾ ਕਰ ਸਕਦੇ ਹੋ, ਐਕਸਪਰਟ ਹੋ, ਤਾਂ ਤੁਸੀਂ ਕੀ ਕਰਨਾ ਹੈ, ਤੁਸੀਂ ਕੋਈ ਵੀ ਪੈਨ ਲੈ ਲੈਣਾ, ਜਿੱਦਾਂ ਮੈਂ ਇਹ ਬਲੈਕ ਪੈਨ ਲੈ ਲੈਂਦੀ ਹਾਂ। ਤੇ ਇੱਕ ਸਾਰਿਆਂ ਲਈ ਮੈਂ ਦੱਸਣਾ ਚਾਹੂੰਗੀ ਕਿ ਤੁਸੀਂ ਕੋਈ ਵੀ ਢੱਕਣ ਨਾਲ ਡਰਾ ਕਰ ਸਕਦੇ ਹੋ। ਮਤਲਬ ਕਿ ਜਿੱਦਾਂ ਨਾ ਇਹ ਵਾਲੀ ਸ਼ੀਸ਼ੀ ਹੈ, ਮੇਰੀ ਡਾਟਰ ਦੀ ਦਵਾਈ ਵਾਲੀ ਸ਼ੀਸ਼ੀ ਹੈ, ਇਹਦਾ ਢੱਕਣ ਆ ਜਿਹੜਾ, ਜੇਕਰ ਤੁਸੀਂ ਬੂਲੀਅਨ ਫਲਾਰ ਆ ਜਿਹੜਾ ਇਸ ਤੋਂ ਬੜਾ ਬਣਾਉਣਾ ਚਾਹੁੰਦੇ ਹੋ, ਠੀਕ ਹੈ, ਤਾਂ ਤੁਸੀਂ ਥੋੜਾ ਥੋੜਾ ਇਹਦੇ ਆਲੇ ਦੁਆਲੇ ਆ ਜਾਏਗਾ, ਤਾਂ ਤੁਸੀਂ ਇਹਦੇ ਨਾਲ ਬੂਲੀਅਨ ਫਲਾਰ ਜਿਹੜਾ ਡਰਾ ਕਰ ਸਕਦੇ ਹੋ। ਢੱਕਣ ਨੂੰ ਉਤਾਰ ਕੇ ਉੱਪਰ ਰੱਖ ਕੇ ਜਿੱਥੇ ਵੀ ਤੁਸੀਂ ਨਿਸ਼ਾਨੀ ਲਗਾਈ ਹੈ ਆਪਣੀ, ਉਹ ਢੱਕਣ ਦੇ ਨਾਲ ਜਿਹੜਾ ਪੈਨ ਦੇ ਨਾਲ ਡਰਾ ਕਰ ਸਕਦੇ ਹੋ। ਫਿਰ ਤੇ ਤੁਸੀਂ ਇਹ ਵਾਲਾ ਪੈਨ ਯੂਜ਼ ਕਰ ਸਕਦੇ ਹੋ। ਜੇਕਰ ਤੁਸੀਂ ਕੋਈ ਫਸਟ ਟਾਈਮ ਆਪਣਾ ਸੂਟ ਜਾਂ ਕਿਸੇ ਦਾ ਵੀ ਸੂਟ ਰੈਡੀ ਕਰ ਰਹੇ ਹੋ, ਵਰਕ ਤੁਹਾਨੂੰ ਆਉਂਦਾ ਕਰਨਾ, ਤਾਂ ਤੁਸੀਂ ਮੈਜਿਕ ਪੈਨ ਦੇ ਨਾਲ ਕਰੋ, ਕਿਉਂਕਿ ਕਈ ਵਾਰ ਧਾਗਾ ਇੱਧਰ ਉੱਧਰ ਹੋ ਜਾਂਦਾ ਥੋੜਾ ਬਹੁਤ, ਠੀਕ ਹੈ, ਸਹੀ ਨਹੀਂ ਬਣਦਾ, ਫਲਾਰ ਪੂਰਾ ਨਹੀਂ ਬਣਦਾ, ਤਾਂ ਆਪਾਂ ਉਹ ਕੀ ਕਰ ਸਕਦੇ ਹਾਂ, ਉਹ ਜਿਹੜਾ ਪ੍ਰੈਸ ਦੇ ਨਾਲ ਮਿਟ ਜਾਂਦਾ ਤੇ ਕੋਈ ਵੀ ਪੈਨ ਦਾ ਦਾਗ ਨਹੀਂ ਰਹਿੰਦਾ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਹੋ ਗਏ ਜੀ ਆਪਣੇ ਐਂਕਰ ਥ੍ਰੈਡ ਹੋ ਗਏ, ਠੀਕ ਹੈ, ਜਿਹੜੇ ਕਿ ਤੁਸੀਂ ਕਲਰ ਦੇ ਹਿਸਾਬ ਨਾਲ ਲੈਣੇ ਆ, ਜਿੱਦਾਂ ਕਿ ਸੂਟ ਦਾ ਕਲਰ ਤੁਹਾਡਾ, ਜਾਂ ਤੁਹਾਡੇ ਤੋਂ ਕੋਈ ਸੂਟ ਜਿਹੜਾ ਰੈਡੀ ਕਰਵਾ ਰਿਹਾ ਉਹ ਕਿਸ ਹਿਸਾਬ ਨਾਲ ਕਸਟਮਾਈਜ਼ ਕਰਵਾ ਰਿਹਾ, ਤੁਸੀਂ ਉਸ ਹਿਸਾਬ ਨਾਲ ਆਪਣੇ ਜਿਹੜੇ ਕਲਰ ਕੰਟਰਾਸਟ ਕਰਕੇ ਇਹ ਲੈ ਸਕਦੇ ਹੋ।
ਠੀਕ ਹੈ ਜੀ। ਹੋਰ ਆਪਾਂ ਨੂੰ ਇਸ ਦੇ ਵਿੱਚ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀ। ਇੰਚੀ ਟੇਪ ਦੀ ਜ਼ਰੂਰਤ ਹੁੰਦੀ ਹੈ ਇੱਕ, ਠੀਕ ਹੈ, ਉਹ ਮੇਜ਼ਰਮੈਂਟ ਲੈਣ ਦੇ ਲਈ ਹੁੰਦੀ ਆ ਕਿ ਤੁਸੀਂ ਮੇਜ਼ਰਮੈਂਟ ਸੂਟ ਦਾ ਨਾਪ ਵਗੈਰਾ ਜਿਹੜਾ ਕਸਟਮਰ ਤੋਂ ਲੈਤਾ ਗਾ ਜਾਂ ਤੁਹਾਡਾ ਆਪਣਾ, ਤਾਂ ਤੁਸੀਂ ਉਹ ਕਿੱਦਾਂ ਲੈਣਾ। ਤੇ 2 ਇੰਚ ਤੁਸੀਂ 3 ਘੇਰੇ ਦਾ ਨੀਚੇ ਛੱਡਣਾ ਹੁੰਦਾ ਤੇ 3 ਇੰਚ ਤੁਸੀਂ ਕੀ ਚਾਕਾਂ ਦਾ ਸਾਈਡਾਂ ਤੇ ਛੱਡਣਾ ਹੁੰਦਾ ਐਕਸਟਰਾ। ਤੇ ਇੱਦਾਂ ਇੱਕ ਬਾਕਸ ਲਗਾ ਸਕਦੇ ਹੋ ਤੁਸੀਂ ਮੇਰੀ ਤਰ੍ਹਾਂ, ਜਿਹਦੇ ਵਿੱਚ ਤੁਸੀਂ ਆਪਣਾ ਸਾਰਾ ਸਮਾਨ ਜਿਹੜਾ ਕੈਰੀ ਕਰ ਸਕਦੇ ਹੋ, ਤਾਂ ਜਿਹੜੀ ਤੁਹਾਡੀਆਂ ਚੀਜ਼ਾਂ ਨੇ ਬਿਖਰਨ ਨਾ ਤੇ ਇੱਧਰ ਉੱਧਰ ਨਾ ਹੋਣ। ਚਲੋ ਜੀ, ਹੁਣ ਥੋੜ੍ਹੀ ਜਿਹੀ ਤੁਹਾਨੂੰ ਆਪਾਂ ਝਾਤ ਮਰਵਾ ਦਈਏ ਆਪਣੇ ਸੂਟਾਂ ਬਾਰੇ ਤੇ ਵੂਲਿਨ ਫਲਾਰ ਬਾਰੇ। ਸੋ ਕਿੱਦਾਂ ਆਪਾਂ ਕੰਟਰਾਸਟ ਕਰ ਸਕਦੇ ਹਾਂ ਤੇ ਵੂਲਿਨ ਫਲਾਰ ਆ ਜਿਹੜਾ ਆਪਾਂ ਉਹ ਤੁਹਾਨੂੰ ਬਣਾਉਣਾ ਕਿੱਦਾਂ ਸੂਈ ਧਾਗੇ ਦੇ ਨਾਲ ਨੈਕਸਟ ਵੀਡੀਓ ਦੇ ਵਿੱਚ ਦਿਖਾਵਾਂਗੇ, ਠੀਕ ਹੈ। ਦਿਖਾਉਂਦੇ ਆਪਾਂ ਤੁਹਾਨੂੰ ਸੂਟਾਂ ਦੇ ਉੱਪਰ ਆਪਣੇ ਜਿਹੜੇ ਸੂਟ ਰੈਡੀ ਹੋਏ ਪਏ ਨੇ ਤੇ ਤੁਹਾਡੇ ਸਾਰਿਆਂ ਦੀ ਹੈਲਪ ਦੇ ਨਾਲ ਬਹੁਤ ਸੋਹਣਾ ਰਿਸਪੌਂਸ ਜਿਹੜਾ ਉਹ ਮਿਲ ਰਿਹਾ। ਜਿਹੜਾ ਇਹ ਵਾਲਾ ਸੂਟ ਆਪਣਾ ਬਹੁਤ ਵਾਰੀ ਰੀਸਟਾਕ ਹੋ ਚੁੱਕਿਆ, ਯਾਨੀ ਕਿ ਬਹੁਤ ਵਾਰੀ ਆਪਾਂ ਰੈਡੀ ਕਰ ਚੁੱਕੇ ਹਾਂ। ਫਿਲਹਾਲ ਪਹਿਲਾਂ ਆਪਾਂ ਇੱਕ ਦੀਦੀ ਦਾ ਸੂਟ ਰੈਡੀ ਕੀਤਾ ਸੀਗਾ, ਉਸ ਤੋਂ ਬਾਅਦ ਆਪਾਂ ਨੂੰ ਕਾਫੀ ਆਰਡਰਸ ਨੇ ਜਿਹੜੇ ਇਹ ਸੂਟ ਦੇ ਆਏ ਨੇ। ਸੋ ਮੈਂ ਆਪਣੀ ਸੂਈ ਨੂੰ ਇੱਥੇ ਕੈਰੀ ਕਰਕੇ ਰੱਖ ਲਵਾਂ ਕਿਉਂਕਿ ਮੈਨੂੰ ਬਾਅਦ ਵਿੱਚ ਲੋੜ ਹੈ, ਮੈਂ ਸੂਟ ਵਰਕ ਕਰਨਾ ਇਹਦੇ ਨਾਲ, ਠੀਕ ਹੈ ਜੀ। ਤੇ ਫਰੇਮ ਇਹ ਹੋ ਗਿਆ ਫਰੇਮ ਆਪਣਾ। ਹੁਣ ਜਿੱਦਾਂ ਕਿ ਤੁਸੀਂ ਦੇਖੋ ਇਹ ਮਸਲੀਨ ਦਾ ਸਟੱਫ ਹੈ ਤੇ ਮੈਂ ਪਹਿਲਾਂ ਤੁਹਾਨੂੰ ਆਪਣੇ ਸਟੱਫ ਦੀ ਕੁਆਲਿਟੀ ਚੈੱਕ ਕਰਵਾ ਦਿਆਂ ਕਿ ਮੇਰੇ ਦੁਆਰਾ, ਯਾਨੀ ਕਿ nadar_butique ਦੇ ਦੁਆਰਾ ਤੁਹਾਨੂੰ ਕਿੱਦਾਂ ਦਾ ਵਰਕ ਕਰਨ ਲਈ ਤੇ ਜਿਹੜਾ ਫੈਬਰਿਕ ਹੈ ਕਿੱਦਾਂ ਦਾ ਪ੍ਰੋਵਾਈਡ ਕੀਤਾ ਜਾਂਦਾ ਹੈ। ਲੁੱਕ ਐਟ this, ਤੁਸੀਂ ਵਰਕ ਚੈੱਕ ਕਰ ਸਕਦੇ ਹੋ ਆਪਣਾ ਬਾਅਦ ਵਿੱਚ, ਤੇ ਪਹਿਲਾਂ ਤੁਸੀਂ ਆਪਣਾ ਫੈਬਰਿਕ ਚੈੱਕ ਕਰੋ, ਠੀਕ ਹੈ ਜੀ। ਇਹ ਮੈਂ ਮੇਰੀ ਭੂਆ ਜੀ ਦਾ ਸੂਟ ਰੈਡੀ ਕਰਨਾ ਆ, ਉਹਨਾਂ ਨੇ ਆਪਣੀ ਪਸੰਦ ਦੇ ਅਨੁਸਾਰ ਆਪਾਂ ਨੂੰ ਇਹ ਵਾਲਾ ਕਲਰ ਕਿਹਾ ਸੀ ਤੇ ਆਪਾਂ ਨੂੰ ਮਸਲੀਨ ਦਾ ਸੂਟ ਜਿਹੜਾ ਇਹ ਲੈ ਕੇ ਦਿੱਤਾ ਹੈਗਾ, ਠੀਕ ਹੈ ਜੀ। ਔਰ ਇਸ ਦੇ ਨਾਲ ਹੀ ਆਪਾਂ ਉਹਨਾਂ ਦਾ ਦੁਪੱਟਾ ਜਿਹੜਾ ਰੱਖਾਂਗੇ ਤੇ ਇਹ ਵਾਲੇ ਫਲਾਰ ਆਪਾਂ ਇਸ ਦੇ ਵਿੱਚ ਡਿਜ਼ਾਈਨ ਕਰਨੇ ਆ, ਠੀਕ ਹੈ ਜੀ। ਤੁਸੀਂ ਜੇਕਰ ਦੁਕਾਨ 'ਤੇ ਜਾ ਰਹੇ ਹੋ, ਹੈ ਨਾ, ਕਿਸੇ ਦਾ ਵੀ ਸੂਟ ਰੈਡੀ ਕਰਨਾ ਜਾਂ ਖੁਦ ਦਾ ਕਰਨਾ, ਤਾਂ ਤੁਸੀਂ ਉਹਨੂੰ ਲੱਗੂਗਾ ਕਿ ਅਸੀਂ ਉਲਝ ਜਾਂਗੇ ਉੱਥੇ ਜਾ ਕੇ, ਤਾਂ ਤੁਸੀਂ ਇੱਦਾਂ ਸੂਟ ਨਾਲ ਲੈ ਜਾਣਾ ਆਪਣਾ, ਜਿਹੜਾ ਵੀ ਸੂਟ ਤੁਸੀਂ ਰੈਡੀ ਕਰਨਾ ਚਾਹੁੰਦੇ ਹੋ। ਉਸ ਤੋਂ ਬਾਅਦ ਦੁਕਾਨਦਾਰ ਤੋਂ ਜਾ ਕੇ, ਸ਼ੋਪਕੀਪਰ ਤੋਂ ਜਾ ਕੇ ਜਿਹੜੀ ਵੀ ਤੁਹਾਨੂੰ ਥਰੈਡ ਠੀਕ ਲੱਗਦੇ ਨੇ, ਉੱਪਰ ਜਾ ਕੇ ਇੱਕ ਗੁੱਟੀ ਇਹਦੇ ਉੱਪਰ ਰੱਖ ਲਓ ਤੇ ਇੱਕ ਇੱਦਾਂ ਰੱਖ ਲਓ ਨਾਲ ਨਾਲ। ਦੇਖੋ ਵੀ ਇਹ ਜੱਚ ਰਹੇ ਨੇ ਨਾ। ਬਾਕੀ ਤੁਸੀਂ ਇਹ ਵੀ ਦੇਖ ਲਓ ਕਿ ਕਿੰਨੀ ਏਜ ਦਾ ਕਸਟਮਰ ਆ ਜਿਹੜਾ ਤੁਹਾਡੇ ਤੋਂ ਰੈਡੀ ਕਰਵਾ ਰਿਹਾ ਸੂਟ, ਕਿਉਂਕਿ ਜਦੋਂ ਸੂਟ ਰੈਡੀ ਕਰਵਾਉਂਦਾ ਕਸਟਮਰ ਉਹ ਤੁਹਾਨੂੰ ਦੱਸ ਦਿੰਦਾ ਜੀ ਮੇਰੀ ਇੰਨੀ ਕੁ ਏਜ ਹੈ, ਮੈਂ ਲਾਈਟ ਕਲਰ ਕਰਵਾਉਣਾ ਜਾਂ ਡਾਰਕ ਕਲਰ ਕਰਵਾਉਣਾ। ਸੋ ਤੁਸੀਂ ਉੱਦਾਂ ਜਿਹੜਾ ਕਲਰ ਕੰਟਰਾਸਟ ਕਰ ਸਕਦੇ ਹੋ, ਠੀਕ ਹੈ ਜੀ। ਇਹ ਹੈ ਜੀ ਮਸਲੀਨ ਦਾ ਦੁਪੱਟਾ ਸੂਟ, ਸੌਰੀ, ਤੇ ਇਹ ਆਪਾਂ ਕਲਰ ਕੰਟਰਾਸਟ ਕਰਨੇ ਦੱਸਿਆ ਤੁਹਾਨੂੰ ਕਿ ਜੇ ਤੁਸੀਂ ਸ਼ਾਪਕੀਪਰ 'ਤੇ ਜਾਂਦੇ ਹੋ, ਸ਼ਾਪਕੀਪਰ ਕੋਲ, ਤਾਂ ਤੁਸੀਂ ਕਿੱਦਾਂ ਸ਼ੋਪ 'ਤੇ ਜਾ ਕੇ ਜਿਹੜਾ ਸੂਟ ਆਪਣਾ ਨੀਚੇ ਰੱਖ ਕੇ ਉਸ ਦੇ ਉੱਪਰ ਗੁੱਟੀਆਂ ਸਜਾ ਕੇ ਦੇਖ ਸਕਦੇ ਹੋ, ਯਾਨੀ ਕਿ ਐਂਕਰ ਥਰੈਡ ਤੁਸੀਂ ਦੇਖ ਸਕਦੇ ਹੋ। ਇੱਕ ਹੋਰ ਖਾਸ ਗੱਲ ਭੈਣਾਂ ਲਈ, ਬਹੁਤ ਸਾਰੀਆਂ ਭੈਣਾਂ ਕਹਿ ਦਿੰਦੀਆਂ ਨੇ ਵੀ ਇਹ ਦੁਬਾਰਾ ਕਈ ਵਾਰੀ ਕਲਰ ਮੈਚ ਹੋ ਜਾਊਗਾ ਜੇ ਸਾਡੇ ਕੋਲ ਘੱਟ ਗੁੱਟੀਆਂ ਰਹਿ ਜਾਣ, ਤੇ ਮੈਂ ਸਾਰਿਆਂ ਨੂੰ ਆਪਣਾ ਐਕਸਪੀਰੀਅੰਸ ਦੱਸਦੀ ਹਾਂ। ਜੇਕਰ ਤੁਸੀਂ 22 ਤੋਂ 24 ਫੁੱਲ ਬਣਾ ਰਹੇ ਹੋ, ਠੀਕ ਹੈ, ਮੈਂ ਤੁਹਾਨੂੰ ਇੱਕ ਸ਼ਰਟ ਦਿਖਾਉਣੀ ਆ ਰੈਡੀ ਕੀਤੀ ਹੋਈ, ਠੀਕ ਹੈ ਜੀ। ਇੱਕ ਮਿੰਟ, ਇਹਦੇ ਵਿੱਚ ਇੰਨੇ ਫਲਾਰ ਬਣੇ ਹੋਏ ਨੇ, ਉਸ ਦੇ ਵਿੱਚ ਇਸ ਤੋਂ ਥੋੜੇ ਥੋੜੇ ਵੱਡੇ ਨੇ। ਜੇਕਰ ਤੁਸੀਂ ਐਡੇ ਐਡੇ ਕੁ ਫਲਾਰ ਬਣਾਉਣੇ ਹੋ, ਪੂਰੀ ਕਮੀਜ਼ ਦੇ ਵਿੱਚ ਬਣਾਉਣੇ ਹੋ ਛੋਟੇ ਛੋਟੇ ਫਲਾਰ, ਤਾਂ ਜਿਹੜੀਆਂ ਇਹ 10 ਗੁੱਟੀਆਂ ਨੇ, 10 ਗੁੱਟੀਆਂ ਦੇ ਨਾਲ ਤੁਸੀਂ 23 ਤੋਂ 24 ਫੁੱਲ ਨੇ ਜਿਹੜੇ 30 ਤੋਂ 35 ਫੁੱਲ ਕੱਢ ਸਕਦੇ ਹੋ, ਜੇ ਇਸ ਸਾਈਜ਼ ਦੇ ਤੁਸੀਂ ਫੁੱਲ ਰੱਖ ਰਹੇ ਹੋ, ਠੀਕ ਹੈ ਜੀ। ਕਿੰਨੇ? 30 ਤੋਂ 35 ਫੁੱਲ ਬਣਾ ਸਕਦੇ ਹੋ ਇਹਨਾਂ ਗੁੱਟੀਆਂ ਦੇ ਨਾਲ, 10 ਜਾਂ 11 ਗੁੱਟੀਆਂ ਦੇ ਨਾਲ, ਠੀਕ ਹੈ। ਤਾਂ ਤੁਸੀਂ ਇਹ ਗੁੱਟੀ ਹੈ ਜਿਹੜੀ, ਪਹਿਲੀ ਗੱਲ ਦੁਕਾਨਦਾਰ ਵਾਪਸ ਨਹੀਂ ਕਰਦਾ ਜਦੋਂ ਦੁਕਾਨ ਤੋਂ ਇੱਕ ਵਾਰੀ ਇਹ ਗੁੱਟੀ ਆ ਜਾਂਦੀ ਹੈ। ਕਿਉਂ ਨਹੀਂ ਕਰਦੇ? ਕਿਉਂਕਿ ਇਹ ਜਦੋਂ ਆਪਾਂ ਘਰੇ ਯੂਜ਼ ਕਰਦੇ ਹਾਂ, ਕੋਈ ਸੂਟ ਆਪਾਂ ਕੱਢਦੇ ਹਾਂ ਤਾਂ ਸੂਟ ਡੱਬੀ ਦੇ ਵਿੱਚੋਂ ਵਾਰੀ-ਵਾਰੀ ਕੱਢਦੇ ਹਾਂ, ਜਦੋਂ ਕੋਈ ਖਤਮ ਹੋ ਜਾਂਦੀ ਹੈ ਦੁਬਾਰਾ ਫੇਰ ਕੱਢਦੇ ਹਾਂ, ਜਦੋਂ ਦੂਜੀ ਖਤਮ ਹੋ ਜਾਂਦੀ ਹੈ, ਉਹਦੇ ਨਾਲ ਇਹਨਾਂ ਦੇ ਉੱਪਰ ਡਸਟਿੰਗ ਹੋ ਜਾਂਦੀ ਹੈ। ਤੁਸੀਂ ਕਦੇ ਜਾ ਕੇ ਦੇਖਿਓ, ਜਿਹੜੀ ਤੁਹਾਡੇ ਕੋਲ ਆਪਣੇ ਕੋਲ ਹੋਊਗੀ ਗੁੱਟੀ ਤੇ ਜਿਹੜੀ ਦੁਕਾਨਦਾਰ ਕੋਲ ਹੋਊਗੀ, ਉਹਦੇ 'ਚ ਤੇ ਉਹਦੇ 'ਤੇ ਇਹ ਤੁਹਾਡੇ ਵਾਲੀ 'ਚ ਬਹੁਤ ਜ਼ਿਆਦਾ ਫਰਕ ਹੋਊਗਾ। ਤੁਹਾਡੇ ਵਾਲੀ ਜਿਹੜੀ ਗੁੱਟੀ ਉਹ ਡੱਲ ਹੋ ਚੁੱਕੀ ਹੋਊਗੀ, ਭਾਵੇਂ ਤੁਸੀਂ ਕਿੰਨੀ ਵੀ ਸਫਾਈ ਦੇ ਵਿੱਚ ਰੱਖੋ, ਕਿਉਂਕਿ ਜਿਹੜਾ ਦੁਕਾਨਦਾਰ ਹੈ ਉਹ ਕੱਢਣ ਸਾਰ, ਦੇਣ ਸਾਰ ਕਸਟਮਰ ਨੂੰ ਉਹਦੀ ਡੱਬੀ ਜਿਹੜੀ ਹੈ ਉਹ ਬੰਦ ਕਰ ਦਿੰਦਾ। ਠੀਕ ਹੈ ਜੀ, ਉਹ ਤਾਂਹੀਓ ਚੇਂਜ ਨਹੀਂ ਕਰਦੇ ਤੇ ਦੁਬਾਰਾ ਵਾਪਸ ਨਹੀਂ ਲੈਂਦੇ। ਸੋ ਤੁਸੀਂ ਕੀ ਕਰਨਾ, ਆਪਣੇ ਹਿਸਾਬ ਦੇ ਨਾਲ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਜੇਕਰ ਇੰਨੇ ਕੁ ਫੁੱਲ ਡਰਾ ਕਰਨੇ ਆ ਤਾਂ ਤੁਹਾਨੂੰ ਇੰਨੀਆਂ ਕੁ ਗੁੱਟੀਆਂ ਦੀ ਲੋੜ ਪਊਗੀ, ਤਾਂ ਤੁਸੀਂ ਉਨੀਆਂ ਹੀ ਲਿਆਉਣੀਆਂ ਨੇ। ਸੋ ਹੁਣ ਇੱਕ ਮੇਨ ਚੀਜ਼ ਇਹਨਾਂ ਦੀ ਇਹ ਵਾਲੀ ਹੈ ਜੀ, ਠੀਕ ਹੈ। ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜੀ ਇਹ ਗੁੱਟੀ ਹੈ, ਜੇਕਰ ਤੁਹਾਡਾ ਇਹ ਧਾਗਾ ਥੁੜ ਵੀ ਗਿਆ, ਤੁਸੀਂ ਹੋਰ ਲੈ ਕੇ ਆਉਣਾ, ਤਾਂ ਇਹਦਾ ਨੰਬਰ ਕਿੰਨਾ ਗਾ? 9045। 9045 ਇਸ ਦਾ ਨੰਬਰ ਹੈ। ਤੁਸੀਂ ਇਹ ਵਾਲਾ ਲੈਵਲ ਹੈ ਜਿਹੜਾ 9045 ਜਿਸ ਦੇ ਉੱਪਰ ਲਿਖਿਆ ਹੁੰਦਾ ਇਸ ਦਾ ਨੰਬਰ, ਉਹ ਹਿਸਾਬ ਸੰਭਾਲ ਕੇ ਰੱਖਣਾ ਤੇ ਹੋ ਸਕੇ ਤਾਂ ਤੁਸੀਂ ਇੱਕ ਗੁੱਟੀ ਵੀ ਸੰਭਾਲ ਕੇ ਰੱਖ ਸਕਦੇ ਹੋ, ਕਿਉਂਕਿ ਜੇ 9045 ਦੀ ਗੁੱਟੀ ਉੱਥੇ ਹੋਰ ਹੈ ਤਾਂ ਹੋ ਸਕਦਾ ਵੀ ਕਲਰ ਦਾ ਥੋੜਾ ਬਹੁਤਾ ਫਰਕ ਹੋਵੇ। ਜ਼ਰੂਰੀ ਨਹੀਂ ਹੁੰਦਾ ਕਿ 9045 ਸੇਮ ਉਹ ਜਿਹੜਾ ਸ਼ਾਪ ਤੇ ਪਿਆ ਤਾਂ ਸੇਮ ਤੁਹਾਡੇ ਨਾਲ ਦਾ ਹੀ ਹੋ। ਕਈ ਵਾਰੀ ਥੋੜਾ ਬਹੁਤਾ 19 21 ਦਾ ਫਰਕ ਜਿਹੜਾ ਉਹ ਪੈ ਜਾਂਦਾ। ਠੀਕ ਹੈ ਜੀ। ਚਲੋ ਜੀ, ਇਹ ਸੀ ਜੀ ਤੁਹਾਨੂੰ ਇਹਦਾ ਇਹ ਦੱਸਣ ਦਾ ਤਰੀਕਾ, ਠੀਕ ਹੈ। ਤੇ ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਵਾਲਾ ਸੂਟ ਆ ਜਿਹੜਾ, ਮੈਂ ਇਸ ਸੂਟ ਦੇ ਨਾਲ ਦੇ 15 ਸੂਟ ਨੇ ਜਿਹੜੇ ਰੈਡੀ ਕਰ ਚੁੱਕੀ ਹਾਂ। ਇਹ 15ਵਾਂ ਸੂਟ ਆਪਣਾ ਤੇ ਇੰਨਾ ਕੁ ਜ਼ਿਆਦਾ ਪਸੰਦ ਕੀਤਾ ਤੇ ਸੇਮ ਕਲਰ ਦੇ ਉੱਪਰ ਰੈਡੀ ਕੀਤਾ। ਇਹ ਇੱਕ ਸੂਟ ਸੀ ਜਿਹੜਾ ਆਪਾਂ ਰਸਟ ਕਲਰ ਦੇ ਉੱਪਰ ਰੈਡੀ ਕੀਤਾ, ਕਰੀਮ ਬਾਟਮ ਦੇ ਨਾਲ, ਤੁਹਾਨੂੰ ਦਿਖਾ ਚੁੱਕੀ ਹਾਂ। ਇਹ ਕਿਸੇ ਹੋਰ ਕਸਟਮਰ ਦਾ ਹੁਣ ਰੈਡੀ ਹੋ ਰਿਹਾ ਪਿਆ, ਆਪਾਂ ਡਿਸਪੈਚ ਕਰਨੇ ਆ ਇਹ ਵਾਲੇ ਸੂਟ, ਠੀਕ ਹੈ ਜੀ। ਚਲੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹਦੇ ਬਾਰੇ ਜਾਣਕਾਰੀ ਕਿ ਕੀ ਚੀਜ਼ ਹੁੰਦੀ ਹੈ ਇਹ, ਠੀਕ ਹੈ। ਜਿਹੜਾ ਤੁਸੀਂ ਇਹ ਵਾਲਾ ਫਲਾਰ ਦੇਖ ਰਹੇ ਹੋ, ਇਹ ਹੁੰਦਾ ਜੀ ਨਾਟ ਫਲਾਰ, ਯਾਨੀ ਕਿ ਪੰਜਾਬੀ ਦੇ ਵਿੱਚ ਇਹਨੂੰ ਗੱਠ ਕਢਾਈ ਵੀ ਕਹਿ ਦਿੰਦੇ ਨੇ। ਇਹਦੀ ਗੱਠ ਲੱਗਦੀ ਹੁੰਦੀ ਹੈ ਤਾਂ ਜੋ ਤੁਸੀਂ ਜੇਕਰ ਕਿਸੇ ਕਸਟਮਰ ਨੇ ਮੋਤੀ ਵਗੈਰਾ ਨਹੀਂ ਯੂਜ਼ ਕਰਾਉਣੇ ਤਾਂ ਤੁਸੀਂ ਐਦਾਂ ਵਾਈਟ ਦੇ ਨਾਲ ਉਹਨੂੰ ਟੱਚ ਦੇ ਸਕਦੇ ਹੋ, ਠੀਕ ਹੈ। ਇਹ ਜਿੱਦਾਂ ਮੈਂ ਮੋਤੀਆਂ ਦੀ ਜਗ੍ਹਾ ਤੇ ਲਗਾਏ ਹੋਏ ਨੇ, ਬਹੁਤ ਜ਼ਿਆਦਾ ਸੋਹਣੀ ਲੁੱਕ ਆਈ ਹੋਈ ਹੈ ਇਸ ਦੀ। ਉਸ ਤੋਂ ਬਾਅਦ ਇਹ ਹੁੰਦਾ ਜੀ ਬੂਲੀਅਨ ਫਲਾਰ, ਠੀਕ ਹੈ। ਤੇ ਇਹ ਹੁੰਦੀਆਂ ਨੇ ਪੱਤੀਆਂ ਜਿਹੜੀਆਂ ਕਿ ਚੇਨ ਸਟਿਚ ਦੇ ਨਾਲ ਬਣਦੀਆਂ ਨੇ। ਪੱਤੀਆਂ ਵੀ 2 ਤੋਂ 3 ਪ੍ਰਕਾਰ ਦੀਆਂ ਹੁੰਦੀਆਂ ਨੇ, ਇਸ ਤੋਂ ਜ਼ਿਆਦਾ ਵੀ ਡਿਜ਼ਾਈਨ ਹੁੰਦੇ ਨੇ ਪੱਤੀਆਂ ਦੇ ਜਿਹੜੇ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਤੇ ਇਹ ਵਾਲੀ ਸਟਿਚ ਹੁੰਦੀ ਹੈ ਜਿਹੜੀ, ਇਹ ਵੀ ਬਿਲਕੁਲ ਸੌਖੀ ਆ। ਆਪਾਂ ਤੁਹਾਨੂੰ ਇਹ ਵੀ ਸਟਿਚ ਜਿਹੜੀ ਕਰਨੀ ਸਿਖਾਵਾਂਗੇ ਕਿ ਤੁਸੀਂ ਕਿੱਦਾਂ ਕਰ ਸਕਦੇ ਹੋ, ਠੀਕ ਹੈ ਜੀ। ਔਰ ਇੱਕ ਇਹ ਵਾਲੀ ਹੁੰਦੀ ਹੈ ਜੀ, ਇਹ ਹੁੰਦੀ ਹੈ ਆਪਣੀ ਚੇਨ ਸਟਿਚ, ਠੀਕ ਹੈ। ਪ੍ਰੋਪਰ ਦਿਖ ਰਹੀ ਹੈ ਨਾ ਤੁਹਾਨੂੰ? ਇਹ ਹੁੰਦੀ ਹੈ ਆਪਣੀ ਚੇਨ ਸਟਿਚ, ਠੀਕ ਹੈ, ਜਿਹਦੇ ਨਾਲ ਤੁਸੀਂ ਇੱਕ ਚੇਨ ਬਣਾਉਣੇ ਹੋ ਔਰ ਚੇਨ ਦੇ ਨਾਲ ਆਪਣਾ ਜਿਹੜਾ ਸੂਟ ਕੰਪਲੀਟ ਕਰਦੇ ਹੋ, ਯਾਨੀ ਕਿ ਵਰਕ ਕਰਦੇ ਹੋ। ਔਰ ਜਿਹੜੀ ਇਹ ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਸਿੱਧੀ ਹੁੰਦੀ ਹੈ, ਇਹਨੂੰ ਕ੍ਰਾਸ ਕਹਿ ਦਿੰਦੇ ਆਪਾਂ, ਜਿੱਦਾਂ ਸਕਰੋਲ ਵੀ ਕਹਿ ਦਿਓ ਕੋਈ ਹੁੰਦਾ, ਸਕਰੋਲ ਦੇ ਲਾਗੇ ਦੇਗੇ ਜਿਹਦਾ ਹੁੰਦਾ ਇਹ, ਮਤਲਬ ਕਿ ਨਾਲ ਮੇਲ ਜੋਲ ਖਾਂਦਾ ਹੁੰਦਾ। ਸੋ ਤੁਸੀਂ ਇਹ ਵਾਲੇ ਚੀਜ਼ਾਂ ਸਿੱਖਣ ਦੇ ਲਈ ਆਪਾਂ ਤੁਹਾਡੇ ਲਈ ਇੱਕ ਸਪੈਸ਼ਲ ਵੀਡੀਓ ਬਣਾਵਾਂਗੇ ਕਿ ਤੁਸੀਂ ਕਿੱਦਾਂ ਆਪਣੇ ਤੋਂ ਸਿੱਖ ਸਕਦੇ ਹੋ ਔਰ ਕਿੱਦਾਂ ਜਿਹੜੇ ਆਪਣੇ ਸੂਟ ਤੁਸੀਂ ਰੈਡੀ ਕਰ ਸਕਦੇ ਹੋ, ਘਰ ਬੈਠੇ ਆਪਣਾ ਕੰਮ ਚਲਾ ਸਕਦੇ ਹੋ, ਠੀਕ ਹੈ, ਤੇ ਵਧੀਆ ਇਨਕਮ ਜਿਹੜੀ ਉਹ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਸੋ ਸਾਰੇ ਜਣਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਅੱਜ ਦੇ ਬਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ। I hope ਤੁਹਾਨੂੰ ਵੀਡੀਓ ਜਿਹੜੀ ਵਧੀਆ ਲੱਗੀ ਹੋਊਗੀ, ਮੇਰੀ ਵੱਲੋਂ ਦਿੱਤੀ ਗਈ ਜਾਣਕਾਰੀ ਜਿਹੜੀ ਵਧੀਆ ਲੱਗੀ ਹੋਊਗੀ, ਕਿਉਂਕਿ ਬਹੁਤ ਜ਼ਿਆਦਾ ਇਨਕੁਆਇਰੀਜ਼ ਆ ਰਹੀਆਂ ਸੀ ਇਸ ਵੀਡੀਓ ਦੇ ਉੱਪਰ। ਇਸ WhatsApp ਤੇ ਮੈਨੂੰ ਭੈਣਾਂ ਬਹੁਤ ਕਮੈਂਟ ਕਰਦੀਆਂ ਸੀ ਕਿ ਸਾਨੂੰ ਇਹਨਾਂ ਚੀਜ਼ਾਂ ਬਾਰੇ ਦੱਸੋ ਕਿ ਇਹਦੇ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਯੂਜ਼ ਹੁੰਦੀਆਂ ਨੇ ਤੇ ਕਿੱਦਾਂ ਕਿੱਦਾਂ ਕੀ ਕਿਹੜੀਆਂ-ਕਿਹੜੀਆਂ ਗੱਲਾਂ ਦਾ ਇਸ ਦੇ ਵਿੱਚ ਧਿਆਨ ਰੱਖਿਆ ਜਾਂਦਾ। ਠੀਕ ਹੈ ਜੀ। ਸੋ ਸਾਰੀਆਂ ਚੀਜ਼ਾਂ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ। ਆਪਾਂ ਨੂੰ ਫਰੇਮ ਚਾਹੀਦਾ ਹੁੰਦਾ ਹੈ, ਚੌਕ ਚਾਹੀਦਾ ਹੁੰਦਾ। ਜੇਕਰ ਤੁਸੀਂ ਨਹੀਂ ਕਿ ਚੌਕ ਨਾਲ ਕਰਨਾ ਚਾਹੁੰਦੇ ਤਾਂ ਤੁਸੀਂ ਮੈਜਿਕ ਪੈਨ ਵੀ ਲੈ ਸਕਦੇ ਹੋ। ਤੁਹਾਨੂੰ ਐਂਚੀ ਟੇਪ ਚਾਹੀਦਾ, ਤੁਹਾਨੂੰ ਸੀਜ਼ਰ ਜਾਂ ਕਟਰ ਚਾਹੀਦਾ, ਜੋ ਵੀ ਤੁਹਾਡੇ ਕੋਲ ਅਵੇਲੇਬਲ ਹੈਗਾ ਤੁਸੀਂ ਲੈ ਸਕਦੇ ਹੋ। ਔਰ ਤੁਹਾਡੇ ਕੋਲ ਫਰੇਮ ਲੱਕੜ ਦਾ ਹੋਣਾ ਚਾਹੀਦਾ, ਰਬੜ ਦਾ ਨਹੀਂ, ਇਲਾਸਟਿਕ ਦਾ ਨਹੀਂ, ਪਲਾਸਟਿਕ ਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਦੇ ਨਾਲ ਖਿਚਾਵ ਨਹੀਂ ਪੈਂਦਾ ਤੇ ਸੂਟ ਜਿਹੜਾ ਟਾਈਟ ਨਹੀਂ ਹੁੰਦਾ ਤੇ ਫਲਾਰ ਦੀ ਜਿਹੜੀ ਫਿਨਿਸ਼ਿੰਗ ਆ ਉਹ ਬਿਲਕੁਲ ਵੀ ਨਹੀਂ ਆਉਂਦੀ, ਬਿਲਕੁਲ ਵੀ ਨਹੀਂ ਆਉਂਦੀ, ਕਿਸੇ ਚੀਜ਼ ਦੀ ਵੀ ਨਹੀਂ ਆਉਂਦੀ, ਜੇਕਰ ਆਪਾਂ ਇਕੱਲੇ ਸੂਟ ਦੀ ਨਹੀਂ ਕਹਿੰਦੀ ਮੈਂ। ਸੋ ਇਹਨੂੰ ਤੁਸੀਂ ਸੰਭਾਲ ਕੇ ਰੱਖਣ ਦੇ ਲਈ ਕਈ ਵਾਰੀ ਜਿਹੜੇ ਨੇ ਭੈਣਾਂ ਆਇਲਿੰਗ ਵੀ ਕਰਦੀਆਂ ਨੇ ਇਹਨੂੰ, ਹਨਾ, ਆਇਲ ਕਰਕੇ ਰੱਖਦੀਆਂ ਨੇ, ਤੇ ਤੁਸੀਂ ਈਜ਼ੀਲੀ ਜਿਹੜਾ ਇੱਕ ਸਭ ਤੋਂ ਸੌਖਾ ਤਰੀਕਾ ਤੁਸੀਂ ਪੇਪਰ ਟੇਪ ਲਗਾ ਸਕਦੇ ਹੋ ਉਸ 'ਤੇ, ਠੀਕ ਹੈ ਜੀ। ਜਿੱਦਾਂ ਮੈਂ ਥੋੜ੍ਹੀ ਜਿਹੀ ਲਗਾ ਕੇ ਛੱਡੀ ਹੋਈ ਆ, because ਅਜੇ ਮੈਨੂੰ ਯੂਜ਼ ਕਰਨ ਦੀ ਲੋੜ ਨਹੀਂ ਪਈ, ਤੇ ਯੂਜ਼ ਕਰਨਾ ਸੀਗਾ ਉਹ ਮੈਂ ਆਪਣੀ ਬਾਟਮ ਦੇ ਲਈ ਕਰਨਾ ਸੀ, ਤਾਂ ਮੈਨੂੰ ਆਪਣਾ ਸੂਟ ਰੈਡੀ ਕਰਨ ਦਾ ਜਿਹੜਾ ਉਹ ਟਾਈਮ ਨਹੀਂ ਲੱਗਿਆ।
ਤਾਂ ਇਹ ਐਦਾਂ ਹੀ ਪਿਆ। ਔਰ ਤੇ ਜਿਹੜਾ ਤੁਸੀਂ ਮੈਂ ਤੁਹਾਨੂੰ ਦੱਸਿਆ ਕਿ ਇਹ ਨਾਟ ਫਲਾਰ ਹੁੰਦਾ ਹੈ, ਇਹਦੇ ਨਾਲ ਤੁਸੀਂ ਫਲਾਰ ਵੀ ਬਣਾ ਸਕਦੇ ਹੋ। ਜਿੱਦਾਂ ਆਪਾਂ ਇਹ ਵਾਲੇ ਫਲਾਰ ਬਣਾਏ ਹੋਏ ਨੇ, ਇਹਦੇ ਵਿੱਚ ਤੁਸੀਂ ਸਾਰੇ 'ਚ ਨਾਟ ਭਰ ਸਕਦੇ ਹੋ, ਯਾਨੀ ਕਿ ਗੱਠਾਂ ਬਣਾ ਕੇ ਬਣਾ ਸਕਦੇ ਹੋ, ਜਿੱਦਾਂ ਇਹ ਆਪਾਂ ਬਣਾਏ ਹੋਏ ਨੇ। ਬਾਕੀ ਇਹਨੂੰ ਤੁਸੀਂ ਮੋਤੀਆਂ ਦੀ ਜਗ੍ਹਾ ਤੇ ਵੀ ਯੂਜ਼ ਕਰ ਸਕਦੇ ਹੋ, ਇਦਾਂ ਗੱਠਾਂ ਬਣਾ ਕੇ, ਠੀਕ ਹੈ, ਵਾਈਟ ਕਲਰ ਦੇ ਨਾਲ। ਔਰ ਇਹ ਹੁੰਦਾ ਆਪਣਾ ਬੂਲੀਅਨ ਫਲਾਰ ਤੇ ਇਹ ਹੁੰਦੀ ਆਪਣੀ ਕ੍ਰਾਸ ਚੇਨ ਤੇ ਇਹ ਵਾਲੀ ਹੁੰਦੀ ਹੈ ਆਪਣੀ ਚੇਨ ਸਟਿਚ, ਠੀਕ ਹੈ ਜੀ। ਤੇ ਔਰ ਤੁਸੀਂ ਫੈਬਰਿਕ ਦੇ ਉੱਪਰ ਜਿਹੜੇ ਕਲਰ ਤੇ ਕੰਟਰਾਸਟ ਕਰਨੇ ਨੇ, ਉਹ ਤੁਸੀਂ ਕਿੱਦਾਂ ਰੱਖ ਸਕਦੇ ਹੋ? ਜੋ ਤੁਸੀਂ ਦੁਕਾਨ ਤੇ ਜਾਂਦੇ ਹੋ ਲੈਣ, ਤਾਂ ਤੁਸੀਂ ਆਪਣੇ ਜਿਹੜਾ ਫੈਬਰਿਕ ਨਾਲ ਲੈ ਕੇ ਜਾ ਸਕਦੇ ਹੋ ਤੇ ਆਪਣੀ ਜਿਹੜੀ ਗੁੱਟੀਆਂ ਨੇ ਉੱਪਰ ਰੱਖ ਕੇ ਤੁਸੀਂ ਜਿਹੜਾ ਸੂਟ ਲੈ ਸਕਦੇ ਹੋ, ਕਲਰ ਲੈ ਸਕਦੇ ਹੋ। ਚਲੋ ਜੀ, ਉਮੀਦ ਕਰਦੀ ਹਾਂ ਕਿ ਅੱਜ ਵਾਲੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਭੈਣਾਂ ਨੂੰ ਬਹੁਤ ਪਸੰਦ ਆਊਗੀ ਵੀਡੀਓ ਨੂੰ। ਸੋ ਵੀਡੀਓ ਨੂੰ ਸਕਿਪ ਕਰੇ ਬਿਨਾਂ ਐਂਡ ਤੱਕ ਜ਼ਰੂਰ ਦੇਖਿਓ ਤੇ ਸਪੋਰਟ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿੰਨੀ ਕੁ ਵਧੀਆ ਲੱਗੀ। ਔਰ ਆਪਣੇ ਆਰਡਰਸ ਪਲੇਸ ਕਰਨ ਲਈ ਸੇਮ ਤੁਸੀਂ ਤਰੀਕਾ ਉਹੀ ਹੈ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਆਪਾਂ ਨੂੰ DM ਕਰ ਸਕਦੇ ਹੋ, ਅਦਰਵਾਈਜ਼ ਤੁਸੀਂ Instagram ਤੇ ਵੀ DM ਕਰ ਸਕਦੇ ਹੋ। Thank you ਜੀ ਸਾਰਿਆਂ ਦਾ, ਧੰਨਵਾਦ। ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ।